ਤੁਹਾਡੇ ਪਿੰਡ ਦੇ ਵਿੱਚ ਕੁੱਤਿਆਂ ਨੇ ਜੋ ਹੈ 2 ਬੱਚਿਆਂ ਦੀ ਜਾਨ ਲੈ ਲਈ ਹੈ।
ਹਾਂਜੀ।
ਕਿੰਨੀ ਕੁ ਦਹਿਸ਼ਤ ਤੇ ਕਿੰਨਾ ਕੁ ਡਰ ਲੱਗਦਾ?
ਬਹੁਤ ਜ਼ਿਆਦਾ ਡਰ ਲੱਗਦਾ ਜੀ। ਸਾਡੇ 2 ਬੱਚੇ ਨੇ, ਇੱਕ ਦਾ ਤਾਂ ਜਮਾਂ ਹੀ ਭਾਂਡਾ ਬੁੱਧਾ ਵੱਜ ਗਿਆ ਵਿਚਾਰੇ ਦਾ, ਇੱਕੋ ਇੱਕ ਮੁੰਡਾ ਸੀਗਾ ਵੀ ਬਹੁਤ ਦੁੱਖ ਆਉਂਦਾ। ਸਾਡੇ ਸਾਰੇ ਪਿੰਡ ਦੇ ਤਵੇ ਬੰਦ ਹੋ ਗਏ ਜਦੋਂ ਉਹ ਮੁੰਡੇ ਦੀ ਖਬਰ ਸੁਣੀ ਅਸੀਂ।
ਸਾਨੂੰ ਬਹੁਤ ਜ਼ਿਆਦਾ ਡਰ ਲੱਗਦਾ, ਪੱਠੇ ਵੱਢਣ ਅਸੀਂ ਨਹੀਂ ਜਾ ਸਕਦੇ ਹੈਗੇ। ਬਾਰ-ਬਾਰ ਘਰ ਨੇ ਸਾਡੇ, ਗੁਰਦੁਆਰੇ ਵੀ ਬੱਚੇ ਜਾਣੋਂ ਹਟ ਗਏ, ਆਪ ਵੀ ਅਸੀਂ ਹਟ ਗਏ। ਬਹੁਤ ਜ਼ਿਆਦਾ ਦਹਿਸ਼ਤ ਬਣੀ ਹੋਈ ਹੈ, ਪਤਾ ਨਹੀਂ ਕੀ ਹੋਣਾ ਵਾ।
ਅਸੀਂ ਤਾਂ ਬਾਹਰ ਨਹੀਂ ਨਿਕਲਦੇ ਹੁਣ। ਅੱਗੇ ਤਾਂ ਲੁਧਿਆਣੇ ਜਾਂਦੇ ਸੀ, ਮੁੱਲਾਂਪੁਰ ਜਾਂਦੇ ਸੀਗੇ, ਹੁਣ ਜਾ ਨਹੀਂ ਸਕਦੇ ਕਿਸੇ ਪਾਸੇ, ਜਾਂ ਸਕੂਲ 'ਚ ਨਹੀਂ ਜਾ ਸਕਦੇ ਹੈਗੇ, ਗੁਰਦੁਆਰੇ ਨਹੀਂ ਜਾ ਸਕਦੇ।
ਸਾਨੂੰ ਚੋਰਾਂ ਦਾ ਡਰ ਨਹੀਂ ਜਿੰਨਾ ਇਹਨਾਂ ਤੋਂ ਡਰ ਪੈਣ ਲੱਗ ਪਿਆ। ਦਰਵਾਜ਼ੇ ਬੰਦ ਕਰਕੇ ਰੱਖਦੇ।
ਜੀ ਹੈ ਤਾਂ ਖਤਰਾ ਹੀ ਹੈ ਸਰ। ਹੁਣ ਬੱਚੇ ਨਿਕਲਦੇ ਆ, ਸਾਰੇ ਡਰਦੇ ਆ। ਦੇਖੋ ਬੁੜੀਆਂ ਵੀ ਤੁਹਾਡੇ ਸਾਹਮਣੇ ਡਾਂਗਾ ਲਈ ਬੈਠੀਆਂ ਨੇ। ਹੁਣ ਇਹਨਾਂ ਨੂੰ ਵੀ ਵਿਚਾਰੀ ਨੂੰ ਡਰ ਹੈ, ਕਿਸੇ ਨੇ ਦੁੱਧ ਲੈਣ ਜਾਣਾ, ਕਿਸੇ ਨੇ 100 ਕੰਮ ਜਾਣਾ, ਕਿਤੇ ਇਕੱਲਾ ਬੰਦਾ ਜਾ ਨਹੀਂ ਸਕਦਾ ਜੀ।
ਕੋਈ ਬਜ਼ੁਰਗ ਜਿਹੜੇ ਭੱਜ ਕੇ ਜਾ ਰਹੇ ਨੇ ਕਿ ਕਿਤੇ ਉਹ ਕੋਈ ਕੁੱਤਾ ਉੱਤੇ ਅਟੈਕ ਨਾ ਕਰ ਦੇ, ਤੇ ਪੂਰੀ ਸੁਰੱਖਿਆ ਜਿਹੜੀ ਹੈ ਪਰਿਵਾਰ ਵੱਲੋਂ ਦਿੱਤੀ ਜਾ ਰਹੀ ਹੈ। ਬਿਲਕੁਲ ਬੇਬੇ ਜੀ, ਅਸੀਂ ਦੇਖ ਰਹੇ ਹਾਂ ਤੁਸੀਂ ਆਏ ਭੱਜ ਕੇ ਗਏ ਹੋ ਕਿ ਇੰਨੀ ਕੁ ਦੂਰੀ ਦੇ ਵਿੱਚ ਹੀ ਕੋਈ ਕੁੱਤਾ
ਇਹ ਫਿਰ ਸਾਡਾ ਬੱਚਾ, ਸਾਨੂੰ ਡਰ ਲੱਗਦਾ ਸਾਡੇ ਬੱਚਿਆਂ ਨੂੰ ਵੀ ਕੁੱਤੇ ਨਾ ਫੜ ਲੈਣ। ਹਾਂਜੀ, ਹਾਂ, ਉਹ ਦੇਖ ਲਓ ਉਧਰ ਵੀ ਐ ਸੋਟੀਆਂ ਚੱਕੀ ਫਿਰਦੇ ਆ।
ਇੱਧਰ ਵੀ ਤਸਵੀਰ ਦਿਖਾ ਸਕਦੇ ਹਾਂ। ਦੇਖੋ ਇੱਕ ਪਿੰਡ ਦਾ ਇੱਕ ਹੋਰ ਵਿਅਕਤੀ ਜਿਹੜਾ ਆ ਰਿਹਾ ਹੈ ਤੇ ਉਹਦੇ ਹੱਥ ਵਿੱਚ ਵੀ ਸੋਟੀ ਜਿਹੜੀ ਹੈ ਨਜ਼ਰ ਆ ਰਹੀ ਹੈ। ਪਹਿਲਾਂ ਤਾਂ ਪਿੰਡਾਂ ਵਿੱਚ ਹੁੰਦਾ ਸੀ ਜ਼ਿਆਦਾ ਕਾਲੇ ਕੱਛੇ ਵਾਲਿਆਂ ਕੋਲੋਂ ਡਰ ਲੱਗਦਾ ਸੀ, ਉਹ ਆ ਜਾਂਦੇ ਸੀ, ਹੁਣ ਕੁੱਤਿਆਂ ਕੋਲੋਂ ਵੀ ਡਰ
ਹੁਣ ਕੁੱਤੇ ਕੋਲੋਂ ਡਰ ਲੱਗਦਾ ਵਾ। ਹਾਂਜੀ, ਇੱਕ ਮੁੰਡਾ ਦੋ ਮੁੰਡੇ ਮਰ ਗਏ ਜੀ।
ਜੀ।
ਹਾਂਜੀ, ਇੱਕ ਮੁੰਡੇ ਦੇ ਪੈਰ ਤੇ ਦੰਦੀ ਵੱਢੀ ਵਾਲਾ ਹੁਣ।
ਅੱਛਾ, ਮਤਲਬ 2 ਬੱਚਿਆਂ ਨੂੰ ਜਿੱਥੇ ਨੋਚ ਕੇ ਖਾ ਗਏ ਤੇ ਹੋਰ ਜਿਹੜੇ ਹੋਰ ਵੀ ਪਿੰਡ ਦੇ ਨੇ ਉਹਨਾਂ ਤੇ ਵੀ ਅਟੈਕ ਕੀਤਾ।
ਅਟੈਕ ਕੀਤਾ ਵਾ।
ਅਸੀਂ ਬਾਹਰ ਨਿਕਲ ਹੀ ਨਹੀਂ ਸਕਦੇ, ਬਹੁਤ ਖਤਰਾ ਬਣਿਆ। ਸਰਕਾਰ ਕੁਛ ਨਹੀਂ ਕਰਦੀ ਹੈਗੀ ਇਸ ਗੱਲ ਬਾਰੇ।
ਅੱਛਾ।
ਪੱਠੇ ਨਹੀਂ ਲਿਜਾ ਸਕਦੇ, ਵੇਲੇ ਕੁ ਵੇਲੇ ਲਿਆਉਂਦੇ ਆ। ਰਿਓ ਖਣਾਉਣ ਜਾਣਾ, ਉਹ ਵੀ ਕੋਈ ਖਣਾਉਂਦਾ ਨਹੀਂ ਬੰਦਾ, ਉਹ ਵੀ ਡਰ ਲੱਗਦਾ ਜੀ। ਪਾਣੀ ਲਿਆਉਣਾ, ਉਹ ਵੀ ਡਰਦੇ ਆ ਜੀ।
ਝੁੰਡਾਂ ਦੇ ਝੁੰਡ ਬੈਠੇ,
ਝੁੰਡਾਂ ਦੇ ਝੁੰਡ ਬੈਠੇ ਕੁੱਤੇ ਆ ਜੀ, ਉਹਨਾਂ ਦਾ ਹੱਲ ਕਰਨਾ ਜੀ।
ਸੱਤ ਇਕੱਠੇ ਹੋਏ ਬੈਠੇ ਆ।
ਅਸੀਂ ਅੰਦਰ ਕੁੰਡੇ ਲਾ ਕੇ ਰਹਿੰਦੇ ਹਾਂ ਆਪਦੇ ਡਰ ਕੇ।
ਮਤਲਬ ਕੁੱਤਾ ਕੀ ਹੋ ਗਿਆ, ਸ਼ੇਰ ਵਾਂਗੂ ਜਿਹੜਾ ਦਹਿਸ਼ਤ ਹੋ ਗਈ ਕਿ ਸ਼ੇਰ ਜਿਸ ਤਰ੍ਹਾਂ ਆ ਗਿਆ।
ਉਹ ਇੱਕ ਘਰ ਦਾ ਬੱਚਾ ਸੀ, ਉਹੀ ਖਤਮ ਹੋ ਗਿਆ, ਬਸ ਬੰਦ ਹੀ ਘਰ ਹੋ ਗਿਆ ਉਹਨਾਂ ਦਾ।
ਸਤਿ ਸ਼੍ਰੀ ਅਕਾਲ ਜੀ, ਸੁਰਖਾਬ ਤੇ ਰਹਿਮਤ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਬੀਰ ਰਾਹੀ। ਇਸ ਸਮੇਂ ਅਸੀਂ ਲੁਧਿਆਣਾ ਦੇ ਪਿੰਡ ਹਸਨਪੁਰ ਦੇ ਵਿੱਚ ਮੌਜੂਦ ਹਾਂ, ਜਿੱਥੇ ਆਵਾਰਾ ਕੁੱਤਿਆਂ ਦਾ ਜੋ ਹੈ ਬਹੁਤ ਜ਼ਿਆਦਾ ਦਹਿਸ਼ਤ ਹੈ, ਕਿਉਂਕਿ ਇੱਕ ਹਫਤੇ ਦੇ ਅੰਦਰ ਹੀ ਜੋ ਹੈ ਆਵਾਰਾ ਕੁੱਤਿਆਂ ਨੇ 2 ਬੱਚਿਆਂ ਦੀ ਜਾਨ ਲੈ ਲਈ ਹੈ, ਜਿਸ ਕਰਕੇ ਪਿੰਡ ਦੇ ਜਿਹੜੇ ਲੋਕ ਨੇ, ਪਿੰਡ ਵਾਸੀ ਨੇ, ਉਹ ਬਹੁਤ ਜ਼ਿਆਦਾ ਖੌਫਜ਼ਦਾ ਨੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਪਿੰਡ ਦੇ ਵਿੱਚ ਖੜ੍ਹੇ ਹਾਂ ਤੇ ਪਿੰਡ ਦੀਆਂ ਗਲੀਆਂ ਜਿਹੜੀਆਂ ਨੇ ਉਹ ਸੁਨਸਾਨ ਨਜ਼ਰ ਆ ਰਹੀਆਂ ਨੇ। ਜੇਕਰ ਕੋਈ ਇਸ ਪਿੰਡ ਦੇ ਵਿੱਚੋਂ ਨਿਕਲ ਕੇ ਜਾ ਵੀ ਰਿਹਾ ਹੈ, ਕੋਈ ਲੇਡੀਜ਼ ਜਾਂ ਕੋਈ ਜੈਂਟਸ ਜਾਂ ਕੋਈ ਬੱਚਾ, ਤਾਂ ਉਸਦੇ ਹੱਥ ਵਿੱਚ ਸੋਟੀ ਜਿਹੜੀ ਹੈ ਨਜ਼ਰ ਆ ਰਹੀ ਹੈ, ਤਾਂ ਕਿ ਜੇਕਰ ਕੁੱਤਾ ਕੋਈ ਉਹਨਾਂ 'ਤੇ ਹਮਲਾ ਕਰਦਾ ਹੈ ਤਾਂ ਬਚਾਓ ਕੀਤਾ ਜਾ ਸਕੇ। ਤੇ ਇੱਧਰ ਸਾਨੂੰ ਕੁਝ ਘਰਾਂ ਦੇ ਵਿੱਚ ਜਿਹੜੀਆਂ ਬੀਬੀਆਂ ਨੇ, ਕਿਉਂਕਿ ਅੱਜ ਧੁੱਪ ਥੋੜ੍ਹੀ ਜਿਹੀ ਨਿਕਲੀ ਹੈ ਤੇ ਬੀਬੀਆਂ ਜਿਹੜੇ ਘਰ ਦੇ ਬਾਹਰ ਜਿਹੜੀਆਂ ਨਜ਼ਰ ਆ ਰਹੀਆਂ ਨੇ ਉਹ ਬੈਠੀਆਂ ਨੇ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿਸ ਤਰ੍ਹਾਂ ਦਾ ਮਾਹੌਲ ਹੈ ਪਿੰਡ ਦੇ ਵਿੱਚ, ਕਿਉਂਕਿ 2 ਬੱਚਿਆਂ ਦੀ ਇੱਕ ਹਫਤੇ ਦੇ ਵਿੱਚ ਕੁੱਤਿਆਂ ਵੱਲੋਂ ਜਾਨ ਲੈ ਲਿੱਤੀ ਗਈ ਹੈ, ਜਿਸ ਕਰਕੇ ਸਾਰੇ ਜਿਹੜੇ ਪਿੰਡ ਦੇ ਲੋਕ ਨੇ ਉਹ ਡਰੇ ਹੋਏ ਨੇ, ਸਹਿਮੇ ਹੋਏ ਨੇ ਤੇ ਘਰਾਂ ਤੋਂ ਬਾਹਰ ਜਿਹੜਾ ਹੈ ਉਹ ਨਿਕਲਣ ਤੋਂ ਪਹਿਲਾਂ ਕਈ ਵਾਰ ਸੋਚਦੇ ਪਏ ਨੇ। ਇੱਧਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਬਜ਼ੁਰਗ ਜਿਹੜੇ ਨੇ, ਕਿਉਂਕਿ ਧੁੱਪ ਨਿਕਲੀ ਹੈ ਤੇ ਹਰ ਕੋਈ ਸਰਦੀ ਦੇ ਵਿੱਚ, ਠੰਡ ਦੇ ਵਿੱਚ ਧੁੱਪ ਸੇਕਣਾ ਚਾਹੁੰਦਾ, ਬਾਹਰ ਬਹਿਣਾ ਚਾਹੁੰਦਾ, ਲੇਕਿਨ ਸਭ ਦੇ ਹੱਥਾਂ ਦੇ ਵਿੱਚ ਜਿਹੜੇ ਸੋਟੇ, ਜਿਹੜੇ ਬਾਂਸ ਦੇ ਡੰਡੇ ਨੇ, ਉਹ ਨਜ਼ਰ ਆ ਰਹੇ ਨੇ। ਗੱਲਬਾਤ ਕਰਦੇ ਹਾਂ। ਬੀਬੀ ਜੀ, ਕੀ ਨਾਂ ਹੈ ਜੀ ਆਪਣਾ?
ਰਿਸ਼ਪਾਲ ਕੌਰ ਜੀ।
ਤੁਸੀਂ ਬੈਠੇ ਹੋ ਇੱਥੇ, ਸਾਰੇ ਬੈਠੇ ਹੋ ਕਿਉਂਕਿ ਠੰਡ ਦੇ ਵਿੱਚ ਧੁੱਪ ਦਾ ਮਜ਼ਾ ਲੈ ਰਹੇ।
ਹਾਂਜੀ,
ਹਾਂਜੀ, ਤੇ ਪਤਾ ਲੱਗਿਆ ਕਿ ਤੁਹਾਡੇ ਪਿੰਡ ਦੇ ਵਿੱਚ ਕੁੱਤਿਆਂ ਨੇ 2 ਬੱਚਿਆਂ ਦੀ ਜਾਨ ਲੈ ਲਈ ਹੈ।
ਹਾਂਜੀ।
ਕਿੰਨੀ ਕੁ ਦਹਿਸ਼ਤ ਤੇ ਕਿੰਨਾ ਕੁ ਡਰ ਲੱਗਦਾ?
ਬਹੁਤ ਜ਼ਿਆਦਾ ਡਰ ਲੱਗਦਾ ਜੀ। ਸਾਡੇ 2 ਬੱਚੇ ਨੇ, ਇੱਕ ਦਾ ਤਾਂ ਜਮਾਂ ਹੀ ਭਾਂਡਾ ਬੁੱਧਾ ਵੱਜ ਗਿਆ ਵਿਚਾਰੇ ਦਾ, ਇੱਕੋ ਇੱਕ ਮੁੰਡਾ ਸੀਗਾ। ਵੀ ਬਹੁਤ ਦੁੱਖ ਆਉਂਦਾ, ਸਾਡੇ ਸਾਰੇ ਪਿੰਡ ਦੇ ਤਵੇ ਬੰਦ ਹੋ ਗਏ ਜਦੋਂ ਉਹ ਮੁੰਡੇ ਦੀ ਖਬਰ ਸੁਣੀ ਅਸੀਂ। ਵੀ ਸਾਨੂੰ ਬਹੁਤ ਦੁੱਖ ਲੱਗਦਾ ਗਾ ਵੀ ਉਹ ਕੁੱਤਿਆਂ ਦਾ ਕੋਈ ਹੱਲ ਹੋਣਾ ਚਾਹੀਦਾ ਗਾ। ਵੀ ਅਸੀਂ ਵੀ ਹੁਣ ਜਦੋਂ ਜਾਂਦੇ ਹਾਂ ਬਾਹਰ ਕਿਤੇ ਧਾਰਾਂ ਚੋਣ ਜਾਣਾ, ਸਾਡਾ ਬਾਹਰਲਾ ਘਰ ਉੱਧਰ ਆ, ਵੀ ਅਸੀਂ ਸੋਟੀਆਂ ਲੈ ਕੇ ਜਾਂਦੇ, ਸਾਥੋਂ ਬੁੜੀਆਂ ਤੋਂ ਕੀ ਹੋਣਾ ਜੇ ਸਾਨੂੰ ਵੀ ਕੁੱਤਿਆਂ ਨੇ ਫੜ ਲਿਆ। ਵੀ ਉਹਨਾਂ ਦਾ ਕੋਈ ਸਰਕਾਰ ਉਹਨਾਂ ਦਾ ਹੱਲ ਕਰੇ ਕੁੱਤਿਆਂ ਦਾ। ਵੀ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਉਹ ਕੁੱਤਿਆਂ ਦਾ ਹੱਲ ਹੋਣਾ ਚਾਹੀਦਾ ਗਾ। ਵੀ ਸਾਨੂੰ ਬਹੁਤ ਡਰ ਲੱਗਦਾ, ਬੁੜੀਆਂ ਸਾਡੀਆਂ ਗੁਰਦੁਆਰੇ ਨਹੀਂ ਜਾ ਸਕਦੀਆਂ, ਬੱਚੇ ਸਾਡੇ ਸਕੂਲੋਂ ਘਰੇ ਬੈਠੇ ਨੇ, ਉਹ ਸਕੂਲ ਨਹੀਂ ਜਾਂਦੇ ਡਰਦੇ, ਬੱਚਿਆਂ ਨੂੰ ਕੋਈ ਛੱਡ ਕੇ ਆਉਂਦਾ, ਕੋਈ ਕੁਛ ਕਰਦਾ, ਬਹੁਤ ਔਖਾ ਹੋਇਆ ਪਿਆ ਸਾਡੇ ਨੂੰ। ਤਾਂ ਹੱਥ ਬੰਨ੍ਹ ਕੇ ਬੇਨਤੀ ਹੈ ਸਰਕਾਰ ਨੂੰ ਵੀ ਉਹਨਾਂ ਦਾ ਹੱਲ ਹੋਣਾ ਚਾਹੀਦਾ ਕੋਈ ਵੀ।
ਕੀ ਲੱਗਦਾ ਕਿ ਇਹ ਕੁੱਤੇ ਕਿੱਧਰੋਂ ਬਾਹਰੋਂ ਕਿਸੇ ਵੱਲੋਂ ਛੱਡੇ ਗਏ ਨੇ, ਇੱਥੇ ਪਿੰਡ ਵਿੱਚ ਲਿਆ ਕੇ ਛੱਡ ਦਿੱਤੇ ਗਏ ਨੇ? ਪਹਿਲਾਂ ਕੋਈ ਵਾਰਦਾਤ ਇਸ ਤਰ੍ਹਾਂ ਦੀ ਹੋਈ ਹੈ?
ਪਹਿਲਾਂ ਕਦੇ ਵੀ ਕੋਈ ਇਹੋ ਜਿਹੀ ਵਾਰਦਾਤ ਨਹੀਂ ਹੋਈਗੀ। ਵੀ ਇਹ ਪਤਾ ਨਹੀਂ ਵੀ ਕੋਈ ਛੱਡ ਕੇ ਗਿਆ ਵੀ ਕੀ ਗੱਲ ਹੈ, ਇਹ ਅਸੀਂ ਕਹਿ ਨਹੀਂ ਸਕਦੇ। ਵੀ ਪਹਿਲਾਂ ਅਸੀਂ ਕੱਲੀਆਂ ਬੁੜੀਆਂ ਖੇਤਾਂ ਨੂੰ ਵੀ ਜਾਂਦੀਆਂ ਸੀ, ਪੱਠੇ ਵੀ ਲਿਆਉਂਦੀਆਂ ਸੀ, ਸਾਰਾ ਕੰਮ ਹਨੇਰੇ ਸਵੇਰੇ ਵੀ ਕਰਦੀਆਂ ਸੀ, ਗੁਰਦੁਆਰਿਆਂ 'ਚ ਵੀ ਜਾਂਦੀਆਂ, ਸਾਨੂੰ ਕੋਈ ਡਰ ਨਹੀਂ ਸੀਗਾ। ਹੁਣ ਤਾਂ ਸਾਨੂੰ ਇੰਨਾ ਡਰ ਲੱਗਦਾ ਨਾ ਵੀ ਜੇ ਅਸੀਂ ਦਰਾਂ 'ਚ ਵੀ ਖੜ੍ਹਦੇ ਹਾਂ, ਸਾਨੂੰ ਤਾਂ ਵੀ ਡਰ ਲੱਗਦਾ ਵੀ ਕੁੱਤਾ ਕਿਤੋਂ ਆ ਨਾ ਜਾਵੇ, ਡਰਦੇ ਹਾਂ ਅਸੀਂ।
ਤੇ ਬੱਚਿਆਂ ਨੂੰ ਉਹ ਸ਼ਿਕਾਰ ਬਣਾ ਰਹੇ ਨੇ ਕਿ ਕਿਸੇ ਵੱਡੇ ਤੇ ਵੀ ਉਹਨਾਂ ਵੱਲੋਂ ਅਟੈਕ ਕੀਤਾ ਗਿਆ?
ਹਜੇ ਤਾਂ ਵੀ ਬੱਚਿਆਂ ਨੂੰ ਵੀ ਪਏ ਨੇ, ਵੱਡੇ ਨੂੰ ਵੀ ਪੈ ਸਕਦੇ। ਸਾਡੇ ਕੱਲ੍ਹ ਇੱਕ ਮੁੰਡਾ ਗਿਆ ਜਾਂਦਾ ਸੀ ਇੱਧਰ ਨੂੰ ਖੇਤਾਂ ਬੰਨੀ ਨੂੰ, ਉਹ ਵੱਡੇ ਦੇ ਵੀ ਦੰਦ ਮਾਰੇ ਨੇ ਉਹਨੇ, ਫਿਰ ਮੁੰਡੇ ਭੱਜ ਕੇ ਕੋਲ ਨੂੰ ਹੋਏ ਵੀ ਉਹਦਾ ਬਚਾਅ ਹੋ ਗਿਆ। ਜੇ ਇਕੱਲਾ ਹੁੰਦਾ ਪਿਆ ਉਹਨੂੰ ਵੀ ਖਿੱਚ ਕੇ ਲੈ ਸਕਦੇ ਸੀਗੇ ਉਹ। ਦੰਦ ਵੱਜੇ ਹੋਏ ਆ ਉਹਦੇ ਵੀ ਮੁੰਡੇ ਦੇ, ਉਹ ਦਿਖਾਵਾਂਗੇ ਤੁਹਾਨੂੰ ਅਸੀਂ, ਉਹ ਆਉਂਦਾ ਉਹਨੂੰ ਸੱਦਿਆ ਗਾ ਵੀ ਇਹਦਾ ਹੱਲ ਕਰੋ, ਛੇਤੀ ਤੋਂ ਛੇਤੀ ਹੱਲ ਕਰੋ, ਵੀ ਸਾਨੂੰ ਬਹੁਤ ਡਰ ਲੱਗਦਾ ਗਾ।
ਕੋਈ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਕੀਤੀ ਗਈ? ਕਿਉਂਕਿ ਇਹ
ਹਜੇ ਤਾਂ ਜੀ ਦੇਖੋ ਸਾਡੇ ਕੋਲੇ ਤਾਂ ਕੋਈ ਖਬਰ ਨਹੀਂ ਆਈ ਉਹਨਾਂ ਦੀ ਵੀ ਕੋਈ ਹੋਈ ਆ ਕਿ ਨਹੀਂ ਹੋਈ। ਅਸੀਂ ਤਾਂ ਆਹ ਦੇਖੋ ਆ ਸੋਟੀਆਂ ਲੈ ਕੇ ਬੈਠੇ ਆ ਕੁੱਤਿਆਂ ਦੀ ਖਾਤਰ, ਵੀ ਸਾਨੂੰ ਡਰ ਲੱਗਦਾ ਵੀ ਕੋਈ ਕੁੱਤਾ ਇੱਧਰ ਉੱਧਰ ਨਾ ਜਾਵੇ।
ਬਿਲਕੁਲ। ਇੱਧਰ ਹੋਰ ਮਾਤਾ ਜੀ ਬੈਠੇ। ਮਾਤਾ ਜੀ, ਕੀ ਨਾਂ ਜੀ ਆਪਣਾ?
ਤੇਜਿੰਦਰ ਕੌਰ।
ਕਿੱਦਾਂ ਦਾ, ਕਿੰਨਾ ਕੁ ਦਹਿਸ਼ਤ ਦਾ ਮਾਹੌਲ ਹੈ? ਕਿਉਂਕਿ ਬੱਚੇ ਹਰ ਘਰ ਦੇ ਵਿੱਚ ਨੇ, ਵੱਡੇ ਵੀ ਨੇ, ਬਜ਼ੁਰਗ ਵੀ ਨੇ, ਸਭ।
ਬਹੁਤ ਜ਼ਿਆਦਾ ਡਰ ਬਣਿਆ ਪਿਆ ਵਾ ਵੀ ਬਸ ਬਾਹਰ ਹੀ ਨਹੀਂ ਨਿਕਲ ਰਹੇ ਹੈਗੇ। ਬੱਚਿਆਂ ਨੂੰ ਉੱਥੇ ਬੱਸ ਤੱਕ ਵੀ ਛੱਡਣ ਜਾਂਦੇ ਆ, ਉਹ ਵੀ ਬਹੁਤ ਡਰ ਲੱਗਦਾ ਆ।
ਤੇ ਕਿਸ ਤਰ੍ਹਾਂ ਦਾ ਉਪਾਅ ਹੋਣੇ ਚਾਹੀਦੇ ਨੇ?
ਹਾਂਜੀ, ਉਸ ਦਿਨ 5 ਤਰੀਕ ਨੂੰ ਇਹ ਗੱਲ ਹੋਈ ਤੇ ਦੂਜੇ ਦਿਨ ਵੀ ਉੱਥੇ ਚੱਕਾ ਜਾਮ ਵੀ ਕੀਤਾ ਰੋਡ ਦੇ ਉੱਤੇ, ਉਹਦੇ ਨਾਲ ਵੀ ਕੋਈ ਕਾਰਵਾਈ ਨਹੀਂ ਹੋਈ, ਪ੍ਰਸ਼ਾਸਨ ਕੁਛ ਨਹੀਂ ਸੁਣ ਰਿਹਾ ਹੈਗਾ। ਸਾਨੂੰ ਚਾਹੀਦਾ ਵੀ ਇਹਦਾ ਫਟਾਫਟ ਕੋਈ ਇਲਾਜ ਹੋਣਾ ਚਾਹੀਦਾ ਵਾ। ਸਾਨੂੰ ਬਹੁਤ ਜ਼ਿਆਦਾ ਡਰ ਲੱਗਦਾ, ਪੱਠੇ ਵੱਢਣ ਅਸੀਂ ਨਹੀਂ ਜਾ ਸਕਦੇ ਹੈਗੇ, ਵੀ ਬਾਰ-ਬਾਰ ਘਰ ਨੇ ਸਾਡੇ, ਗੁਰਦੁਆਰੇ ਵੀ ਬੱਚੇ ਜਾਣੋਂ ਹਟ ਗਏ, ਆਪ ਵੀ ਅਸੀਂ ਹਟ ਗਏ, ਵੀ ਬਹੁਤ ਜ਼ਿਆਦਾ ਦਹਿਸ਼ਤ ਬਣੀ ਹੋਈ ਹੈ, ਪਤਾ ਨਹੀਂ ਕੀ ਹੋਣਾ ਵਾ। ਐਦਾਂ ਹੀ ਬਸ ਸੋਚ ਸੋਚ ਕੇ ਅੰਦਰ ਵੜੇ ਪਏ ਆ।
ਸਾਨੂੰ ਪੁੱਛਦੇ ਆ,
ਇੱਧਰ ਵੀ ਗੱਲਬਾਤ ਕਰ ਲੈਂਦੇ। ਵੀਰ ਇੱਕ ਆਇਆ। ਵੀਰ ਜੀ, ਕੁੱਤਿਆਂ ਦਾ ਬੜੀ ਦਹਿਸ਼ਤ ਜਿਹੜੀ ਇਹ ਲੱਗ ਰਹੀ ਹੈ, ਤੁਸੀਂ ਵੀ ਇੱਧਰੋਂ ਲੰਘਦੇ ਹੋ, ਕਿੰਨਾ ਕੁ ਲੱਗ ਰਿਹਾ ਕਿ ਬਹੁਤ ਜ਼ਿਆਦਾ ਦਿੱਕਤ ਆ?
ਹਾਂਜੀ, ਹੈ ਤਾਂ ਖਤਰਾ ਹੀ ਆ ਸਰ। ਹੁਣ ਬੱਚੇ ਨਿਕਲਦੇ ਆ, ਸਾਰੇ ਡਰਦੇ ਆ। ਦੇਖੋ, ਬੁੜੀਆਂ ਵੀ ਤੁਹਾਡੇ ਸਾਹਮਣੇ ਡਾਂਗਾਂ ਲਈ ਬੈਠੀਆਂ ਨੇ। ਹੁਣ ਇਹਨਾਂ ਨੂੰ ਵੀ ਵਿਚਾਰੀ ਨੂੰ ਡਰ ਆ, ਕਿਸੇ ਨੇ ਦੁੱਧ ਲੈਣ ਜਾਣਾ, ਕਿਸੇ ਨੇ 100 ਕੰਮ ਜਾਣਾ, ਕਿਤੇ ਇਕੱਲਾ ਬੰਦਾ ਜਾ ਨਹੀਂ ਸਕਦਾ ਜੀ।
ਬਜ਼ੁਰਗਾਂ ਜਾਂ ਬੱਚਿਆਂ ਦੇ ਇਲਾਵਾ ਨੌਜਵਾਨ ਵੀ ਹੈ, ਤੁਸੀਂ ਵੀ ਅਗਰ ਜੇਕਰ ਪੈਦਲ ਜਾ ਰਹੇ ਹੋ, ਤੁਹਾਡੇ ਮਨ ਵਿੱਚ ਵੀ ਡਰ ਹੋਏਗਾ ਕਿ ਅਸੀਂ ਕੁੱਤੇ ਨਾ ਸਾਡੇ
ਹੁਣ ਸਰ ਪਤਾ ਥੋੜੀ ਹੁੰਦਾ ਜੀ, ਕੁੱਤਾ ਜਾਨਵਰ ਹੈ ਜੀ। ਹੁਣ ਕਿਤੇ ਜਾਂਦਾ ਬੰਦਾ, ਹੁਣ ਕੀ ਪਤਾ ਹੁਣ ਕਿੱਥੋਂ ਆ ਕੇ ਲੱਤ ਫੜ ਲੈਣੀ ਪਿੱਛੇ।
ਮਤਲਬ ਕਿਤੇ ਨਾ ਕਿਤੇ ਦਹਿਸ਼ਤ ਦਾ ਮਾਹੌਲ ਹੈ।
ਪੂਰਾ ਪੂਰਾ ਸਰ, ਉੱਥੇ ਪੂਰਾ ਹੋਇਆ ਪਿਆ ਹਸਨਪੁਰ 'ਚ।
ਬਿਲਕੁਲ, ਜੋ ਹੈ ਪੂਰਾ ਦਹਿਸ਼ਤ ਦਾ ਮਾਹੌਲ ਦੱਸਿਆ ਜਾ ਰਿਹਾ ਹੈ ਕਿ ਕੁੱਤੇ ਜਿਹੜੇ ਨੇ ਇਸ ਤਰ੍ਹਾਂ ਦੇ ਇਸ ਇਲਾਕੇ ਦੇ ਵਿੱਚ ਘੁੰਮ ਰਹੇ ਨੇ, ਜਿਹੜੇ ਸਿੱਧਾ ਅਟੈਕ ਕਰਦੇ ਨੇ। ਦੋ ਬੱਚੇ ਦੀ ਜਾਨਾਂ ਜਿਹੜੀਆਂ, ਕੀਮਤੀ ਜਾਨਾਂ ਜਿਹੜੀਆਂ ਨੇ, ਉਹਨਾਂ ਵੱਲੋਂ ਲੈ ਲਿੱਤੇ ਗਏ। ਮਾਤਾ ਜੀ, ਤੁਹਾਡੇ ਵੀ ਪੋਤਰੇ ਹੋਣਗੇ, ਬੱਚੇ ਹੋਣਗੇ, ਕਿੰਨਾ ਕੁ ਡਰ ਹੈ? ਕਿਉਂਕਿ ਤੁਹਾਨੂੰ ਖੁਦ ਵੀ ਡਰ ਹੋਏਗਾ ਕਿ ਵੱਡਿਆਂ
ਸਾਨੂੰ ਬਹੁਤ ਡਰ ਵਾ, ਅਸੀਂ ਬਾਹਰ ਨਿਕਲ ਹੀ ਨਹੀਂ ਸਕਦੇ, ਬਹੁਤ ਖਤਰਾ ਬਣਿਆ। ਸਰਕਾਰ ਕੁਛ ਨਹੀਂ ਕਰਦੀ ਹੈਗੀ ਇਸ ਗੱਲ ਬਾਰੇ। ਹਾਂ, ਅਸੀਂ ਬਾਹਰ ਅੰਦਰ ਬਾਹਰ ਨਿਕਲਣ ਬੰਦ ਕੀਤਾ ਪਿਆ ਸਾਡਾ ਨਿਕਲਣਾ।
ਹਾਈਵੇ ਜਾਮ ਕੀਤਾ ਗਿਆ ਸੀ ਕਿ ਪ੍ਰਸ਼ਾਸਨ ਜਾਗੇ, ਘੱਟ ਤੋਂ ਘੱਟ ਕਾਰਵਾਈ ਹੋਵੇ, ਕੋਈ ਕਾਰਵਾਈ ਕੀਤੀ ਗਈ ਉਹਨਾਂ
ਨਹੀਂ ਕੀਤੀ ਨਹੀਂ, ਕੋਈ ਨਹੀਂ ਕੀਤੀ। ਅਸੀਂ ਧਰਨਾ ਵੀ ਲਾਇਆ ਰਾਹ ਤੇ ਅਸੀਂ ਆਪਦੇ, ਕੋਈ ਕਿਸੇ ਨੇ ਸੁਣਾਈ ਨਹੀਂ ਕਰੀ ਸਾਡੀ। ਹਾਂਜੀ, ਅਸੀਂ ਅੰਦਰ ਕੁੰਡੇ ਲਾ ਕੇ ਰਹਿੰਦੇ ਹਾਂ ਆਪਦੇ ਡਰ ਕੇ।
ਮਤਲਬ ਕੁੱਤਾ ਕੀ ਹੋ ਗਿਆ, ਸ਼ੇਰ ਵਾਂਗੂ ਜਿਹੜਾ ਦਹਿਸ਼ਤ ਹੋ ਗਈ ਕਿ ਸ਼ੇਰ ਜਿਸ ਤਰ੍ਹਾਂ ਆ ਗਿਆ।
ਉਹ ਇੱਕ ਘਰ ਦਾ ਬੱਚਾ ਸੀ, ਉਹੀ ਖਤਮ ਹੋ ਗਿਆ, ਬਸ ਬੰਦ ਹੀ ਘਰ ਹੋ ਗਿਆ ਉਹਨਾਂ ਦਾ।
ਨੋਚ ਕੇ ਲੈ
ਲੋਚ ਕੇ ਲੋਚ ਕੇ ਖਾਧਾ ਉਹਨਾਂ ਨੇ।
ਨੇ ਚੱਕ ਕੇ ਲਿਆਂਦਾ, ਉਹ ਹੱਥਾਂ ਦੇ ਵਿੱਚ ਹੀ ਤੜਫ ਰਿਹਾ ਸੀਗਾ, ਉਹਨੂੰ ਉਦਾਂ ਹੀ ਉਹਨਾਂ ਦਾ ਉਹਦਾ ਪਿਓ ਲੈ ਕੇ ਆਇਆ। ਦੇਖੋ ਕਿੰਨੀ ਔਖੀ ਹੁੰਦੀ ਹੈ ਬੱਚੇ ਦੀ ਜਾਨ ਆਪਦੇ ਹੱਥਾਂ ਦੇ ਵਿੱਚ ਹੀ ਚਲੀ ਜਾਣੀ, ਦੇਖ ਲਓ। ਕੋਈ ਹੋਰ ਬੱਚਾ ਵੀ ਨਹੀਂ ਹੈਗਾ ਉਹਨਾਂ ਦੇ।
ਨੂੰ ਦੇਖਿਆ ਪਿਓ ਨੇ।
ਹਾਂਜੀ,
ਬੱਚੇ ਨੂੰ ਉਹ ਪਿਓ ਨੇ ਖਾਂਦੇ ਨੂੰ ਦੇਖਿਆ ਵਾ।
ਅੱਛਾ, ਕੁੱਤਾ ਜਿਹੜਾ ਉਹਨੂੰ ਨੋਚ ਰਿਹਾ ਸੀ, ਖਾ ਰਿਹਾ ਸੀ, ਤੇ ਉਸ ਪਿਤਾ ਦੇ ਦਿਲ ਤੇ ਕੀ ਗੁਜ਼ਰ ਰਹੀ ਹੋਣੀ ਉਸ ਵੇਲੇ?
ਇੱਕ ਵਿਚਾਰੇ ਗਿਰਜਰੀ ਆ।
ਕਿੱਦਾਂ ਉਹਨੇ ਬਚਾਇਆ, ਕੀ ਕੀਤਾ।
ਹਾਂਜੀ। ਦੇਖੋ ਤੁਸੀਂ ਆਪੇ ਹੀ ਸਿਆਣੇ ਆ, ਆਪਾਂ ਕਿਵੇਂ ਬੱਚੇ ਨੂੰ ਦੇਖ ਲਾਂਗੇ ਖਾਂਦੇ ਨੂੰ ਸਾਹਮਣੇ, ਵੀ ਕਿੰਨੇ ਦੁੱਖ ਵਾਲੀ ਗੱਲ ਆ ਇਹ। ਕਾਰਵਾਈ ਕੋਈ ਕੁਛ ਨਹੀਂ ਕਰ ਸਕਦੀ ਸਰਕਾਰ, ਕੁਛ ਨਹੀਂ ਕਰਦੀ ਹੈਗੀ।
ਜੀ ਬਿਲਕੁਲ, ਕਿਤੇ ਨਾ ਕਿਤੇ ਰੋਸ਼ ਨਜ਼ਰ ਆ ਰਿਹਾ ਕਿ ਇੱਕ ਪਿਤਾ ਦੇ ਹੱਥਾਂ ਦੇ ਵਿੱਚ ਇੱਕ ਬੱਚੇ ਦੀ ਜਿਹੜੀ ਜਾਨ ਚਲੀ ਗਈ, ਕੁੱਤੇ ਵੱਲੋਂ ਉਹਨੂੰ ਨੋਚ ਲਿੱਤਾ ਗਿਆ ਬੁਰੀ ਤਰ੍ਹਾਂ। ਮਾਤਾ ਜੀ, ਤੁਸੀਂ ਬਜ਼ੁਰਗ ਇੱਥੇ ਹੋ, ਜਾਣਾ ਹੁੰਦਾ ਗੁਰੂ ਘਰ ਵੀ ਜਾਣਾ ਹੁੰਦਾ ਹੈ, ਹੋਰ ਵੀ ਇੱਧਰ ਉੱਧਰ ਪਰਿਵਾਰਾਂ ਵਿੱਚ ਵੀ ਜਾਣਾ ਹੁੰਦਾ ਹੈ।
ਬਾਹਰ ਜਾਣ ਜਾਂਦੇ ਨਹੀਂ।
ਨਹੀਂ ਜਾ ਰਹੇ ਜੀ?
ਡਰ ਲੱਗਦਾ ਬਹੁਤ।
ਡਰ ਲੱਗ ਰਿਹਾ?
ਹਾਂ, ਹਾਂਜੀ।
ਤੇ ਕੀ ਮਾਹੌਲ ਹੈ ਕਿ ਇੱਕਦਮ ਕਿਵੇਂ ਚੇਂਜ ਹੋ ਗਿਆ? ਕੁੱਤੇ ਤਾਂ ਪਹਿਲਾਂ ਵੀ ਇੱਥੇ।
ਪਹਿਲਾਂ ਤਾਂ ਕੋਈ ਗੱਲਬਾਤ ਨਹੀਂ ਇਹੋ ਜੀ, ਆ ਮਹੀਨਾ ਕੀ ਹੋ ਗਿਆ ਬਸ।
ਅੱਛਾ।
ਹਾਂ, 2 ਬੱਚੇ ਚਲੇ ਗਏ ਬਸ, ਕੁੱਤਿਆਂ ਨੇ ਖਾ ਲਏ। ਕੋਈ ਕਹਿੰਦੇ ਬਾਹਰ ਛੱਡ ਕੇ ਗਏ ਆ।
ਅੱਛਾ।
ਵੀ ਪਿੰਡ ਦੇ ਕੁੱਤੇ ਨਹੀਂ ਇਹ ਸਾਡੇ।
ਵੱਡੇ ਵੱਡੇ ਕੁੱਤੇ। ਹਾਂ ਜੀ, ਕਹਿੰਦੇ ਵੱਡੇ ਕੁੱਤੇ ਨੇ, ਜਿਵੇਂ ਖੁੰਖਾਰ ਹੋ ਜਾਂਦੇ ਨੇ, ਉਸ ਤਰ੍ਹਾਂ ਦੇ ਕੁੱਤੇ ਜਿਹੜੇ ਇਸ ਇਲਾਕੇ ਦੇ ਵਿੱਚ ਘੁੰਮ ਰਹੇ ਨੇ, ਤੇ ਇਸ ਕਰਕੇ ਜਿਹੜੇ ਪਿੰਡ ਦੇ ਲੋਕ ਨੇ ਉਹ ਡਰੇ ਕਿਧਰੇ ਨਾ ਕਿਧਰੇ ਨਜ਼ਰ ਆ ਰਹੇ ਨੇ। ਭਾਜੀ, ਕੀ ਨਾਂ ਜੀ ਆਪਣਾ?
ਜੋਗਿੰਦਰ ਸਿੰਘ।
ਜੋਗਿੰਦਰ ਸਿੰਘ ਜੀ, ਕਿੰਨਾ ਕੁ ਡਰ ਲੱਗ ਰਿਹਾ ਇਸ ਹਸਨਪੁਰਾ?
ਹਾਂਜੀ, ਬਹੁਤ ਡਰ ਲੱਗਦਾ ਜੀ। ਅਸੀਂ ਤਾਂ ਬਾਹਰ ਨਹੀਂ ਨਿਕਲਦੇ ਹੁਣ। ਅੱਗੇ ਤਾਂ ਲੁਧਿਆਣੇ ਜਾਂਦੇ ਸੀ, ਮੁੱਲਾਂਪੁਰ ਜਾਂਦੇ ਸੀਗੇ, ਹੁਣ ਜਾ ਨਹੀਂ ਸਕਦੇ ਕਿਸੇ ਪਾਸੇ, ਜਾਂ ਸਕੂਲ 'ਚ ਨਹੀਂ ਜਾ ਸਕਦੇ ਹੈਗੇ, ਗੁਰਦੁਆਰੇ ਨਹੀਂ ਜਾ ਸਕਦੇ। ਬਹੁਤ ਡਰ ਲੱਗਦਾ, ਸੋਟੀਆਂ ਲੈ ਕੇ ਘੁੰਮਦੇ ਆ।
ਹਾਂ, ਬਹੁਤ ਸਾਨੂੰ ਖਤਰਾ ਵਾ ਜੀ।
ਪਹਿਲਾਂ ਤਾਂ ਪਿੰਡਾਂ ਵਿੱਚ ਹੁੰਦਾ ਸੀ ਜ਼ਿਆਦਾ, ਕਾਲੇ ਕੱਛੇ ਵਾਲਿਆਂ ਕੋਲੋਂ ਡਰ ਲੱਗਦਾ ਸੀ, ਉਹ ਆ ਜਾਂਦੇ ਸੀ, ਹੁਣ ਕੁੱਤਿਆਂ ਕੋਲੋਂ ਵੀ ਡਰ
ਹੁਣ ਕੁੱਤੇ ਕੋਲੋਂ ਡਰ ਲੱਗਦਾ ਵਾ। ਹਾਂਜੀ, ਇੱਕ ਮੁੰਡਾ 2 ਮੁੰਡੇ ਮਰ ਗਏ ਜੀ।
ਜੀ।
ਹਾਂਜੀ, ਇੱਕ ਮੁੰਡੇ ਦੇ ਪੈਰ ਤੇ ਦੰਦੀ ਵੱਢੀ ਵਾਲਾ ਹੁਣ।
ਅੱਛਾ, ਮਤਲਬ 2 ਬੱਚਿਆਂ ਨੂੰ ਜਿੱਥੇ ਨੋਚ ਕੇ ਖਾ ਗਏ ਤੇ ਹੋਰ ਜਿਹੜੇ ਹੋਰ ਵੀ ਪਿੰਡ ਦੇ ਨੇ ਉਹਨਾਂ ਤੇ ਵੀ ਅਟੈਕ ਕੀਤਾ?
ਅਟੈਕ ਕੀਤਾ ਵਾ।
ਅੱਛਾ।
ਇੱਕ ਮੁੰਡੇ ਅਟੈਕ ਕੀਤਾ ਵਾ, ਲੱਤ ਨੂੰ ਪੈ ਗਿਆ ਉਹਦੇ, ਨਾ ਛਡਾਉਂਦੇ ਉਹ ਵੀ ਮਾਰ ਦੇਣਾ ਸੀਗਾ। ਹਾਂਜੀ, ਬਹੁਤ ਡਰ ਲੱਗਦਾ।
ਬਿਲਕੁਲ ਬਾਪੂ ਜੀ, ਕਿੱਦਾਂ ਦੇਖ ਰਹੇ ਹੋ ਕਿ ਹੱਥਾਂ ਵਿੱਚ ਸੋਟੇ ਲੈ ਕੇ, ਇੱਧਰ ਵੀ ਦੇਖ ਸਕਦੇ ਹੋ ਕਿ ਹੱਥ ਵਿੱਚ ਦਿਨ ਦੇ ਵਿੱਚ ਹੀ ਇਹ ਹਾਲ ਹੈ ਕਿ ਜਿਹੜੇ ਘਰਾਂ ਤੋਂ ਲੋਕ ਨਿਕਲਦੇ ਨੇ ਉਹ ਸੋਟੇ ਲੈ ਕੇ, ਡੰਡੀਆਂ ਲੈ ਕੇ ਨਿਕਲਦੇ ਨੇ ਕਿ ਤਾਂ ਕਿ ਕੋਈ ਖੁੰਖਾਰ ਜਿਹੜਾ ਜਿੰਨਾ ਕੁੱਤਿਆਂ ਦੇ ਖੂਨ ਲੱਗ ਚੁੱਕਿਆ, ਇਨਸਾਨੀ ਖੂਨ ਜਿਨ੍ਹਾਂ ਦੇ ਮੂੰਹ ਲੱਗ ਚੁੱਕਿਆ, ਉਹ ਇਹਨਾਂ ਤੇ ਅਟੈਕ ਨਾ ਕਰ ਸਕੇ। ਕਿੰਨਾ ਕੁ ਡਰ ਹੈ ਜੀ, ਕਿੰਨਾ ਕੁ ਪਿੰਡ ਦੇ ਵਿੱਚ?
ਬਹੁਤ ਡਰ ਪਿਆ ਹੋਇਆ ਜੀ। ਸਵੇਰ ਵੇਲੇ ਨਿਕਲਣਾ ਵੀ ਔਖਾ ਪਿਆ, ਰਾਤ ਨੂੰ ਵੀ, ਦਿਨੇ ਵੀ ਸੋਟੀਆਂ ਟੰਬੇ ਲੈ ਲੈ ਨਿਕਲਦੇ ਆ। ਪੱਠੇ ਲਿਆਉਣੇ ਆ ਤਾਂ ਵੀ ਸੋਟੀ ਨਾਲ ਜਾਣੀ ਪੈਂਦੀ ਆ। ਸਾਨੂੰ ਚੋਰਾਂ ਦਾ ਡਰ ਨਹੀਂ ਜਿੰਨਾ ਇਹਨਾਂ ਤੋਂ ਡਰ ਪੈਣ ਲੱਗ ਗਿਆ। ਦਰਵਾਜ਼ੇ ਬੰਦ ਕਰਕੇ ਰੱਖਦੇ ਆ। ਬਹੁਤ ਜ਼ਿਆਦਾ ਸਾਨੂੰ ਪ੍ਰਸ਼ਾਸਨ ਤੋਂ ਮੰਗ ਹੈ ਵੀ ਇਹਦਾ ਕੋਈ ਹੱਲ ਕੀਤਾ ਜਾਵੇ।
ਬੱਚੇ ਤੇ ਵਿਚਾਰੇ ਸਕੂਲੋਂ ਆਉਂਦੇ ਨੇ, ਪੜ੍ਹ ਕੇ ਆਉਂਦੇ ਨੇ, ਫਿਰ ਪਿੰਡ ਵਿੱਚ ਖੇਡਣ ਦਾ ਮੂਡ ਉਹਨਾਂ ਦਾ ਬਣਦਾ ਕਿ ਬੱਚਿਆਂ ਨਾਲ ਸਭ ਨਾਲ ਖੇਡਣਾ।
ਜੀ, ਉਹ ਤਾਂ ਅੰਦਰ ਬੈਠੇ ਆ, ਦਰਵਾਜ਼ੇ ਅੰਦਰ ਬੈਠੇ, ਖੇਡਣਾ ਕਿੱਥੇ ਹੈ? ਕਿਤੇ ਜਾ ਨਹੀਂ ਸਕਦੇ। ਬੱਚੇ ਛੋਟੇ ਛੋਟੇ ਸਾਈਕਲ ਗਲੀਆਂ 'ਚ ਚਲਾਉਂਦੇ ਸੀ ਅੱਗੇ ਰਾਹ 'ਚ, ਹੁਣ ਅੰਦਰ ਬੈਠੇ ਆ।
ਮਾਂ ਪਿਓ ਦੇ ਦਿਲ ਦੇ ਵਿੱਚ ਤੇ ਦਹਿਸ਼ਤ ਹੈਗੀ ਕਿ ਬੱਚਿਆਂ ਨੂੰ ਬਾਹਰ ਨਾ ਕੱਢਿਆ ਜਾਵੇ, ਬੱਚੇ ਵੀ ਕਿਧਰੇ ਨਾ ਕਿਧਰੇ ਡਰੇ ਨੇ।
ਬਹੁਤ ਬੱਚੇ ਤਾਂ ਬਾਹਲੇ ਡਰੇ ਹੋਏ ਆ ਜੀ, ਮਾਂ ਪਿਓ ਤਾਂ ਡਰਨਾ ਹੀ ਡਰਨਾ, ਬੱਚੇ ਬਾਹਲੇ ਡਰੇ ਬਹੁਤ ਸੁਣਦੇ ਆ ਖਬਰ ਟੀਵੀ 'ਚ ਆਉਂਦੀ ਆ ਤੇ ਬਹੁਤ ਜ਼ਿਆਦਾ ਡਰ ਹੈ।
ਬਿਲਕੁਲ, ਕਿਤੇ ਨਾ ਕਿਤੇ ਹਰ ਪਿੰਡ ਵਾਸੀ ਦੇ ਦਿਲ ਵਿੱਚ ਜਿਹੜਾ ਡਰ ਬੈਠਿਆ। ਤੁਸੀਂ ਵੀ ਡੰਡਾ ਲੈ ਕੇ ਇੱਥੇ ਘੁੰਮ ਰਹੇ ਹੋ?
ਪੱਠੇ ਲੈਣ ਗਏ ਸੀ, ਹੁਣ ਡੰਡਾ ਨਾਲ ਲੈ ਜਾਣਾ ਜੀ।
ਅੱਛਾ।
ਪੱਠੇ ਨਹੀਂ ਲਿਜਾ ਸਕਦੇ, ਵੇਲੇ ਕੁ ਵੇਲੇ ਲਿਆਉਂਦੇ ਆ। ਰਿਓ ਖਣਾਉਣ ਜਾਣਾ, ਉਹ ਵੀ ਕੋਈ ਖਣਾਉਂਦਾ ਨਹੀਂ ਬੰਦਾ, ਉਹ ਵੀ ਡਰ ਲੱਗਦਾ ਜੀ। ਪਾਣੀ ਲਿਆਉਣਾ, ਉਹ ਵੀ ਡਰਦੇ ਆ ਜੀ।
ਝੁੰਡਾਂ ਦੇ ਝੁੰਡ ਬੈਠੇ,
ਝੁੰਡਾਂ ਦੇ ਝੁੰਡ ਬੈਠੇ ਕੁੱਤੇ ਆ ਜੀ, ਉਹਨਾਂ ਦਾ ਹੱਲ ਕਰਨਾ ਜੀ।
ਸੱਤ ਇਕੱਠੇ ਹੋਏ ਬੈਠੇ ਆ।
ਤੇ ਪਹਿਲਾਂ ਦੱਸ ਰਹੇ ਨੇ, ਪਹਿਲਾਂ ਇਸ ਤਰ੍ਹਾਂ ਦੀ ਕੋਈ ਪਿੰਡ ਵਿੱਚ ਨਹੀਂ ਸੀ।
ਕੋਈ ਗੱਲ ਨਹੀਂ ਸੀ, ਹੁਣੀ ਹੋਈ ਆ ਜੀ।
ਇਹ ਸਾਲ ਸਾਡੇ ਪਹਿਲੀ ਦਫਾ ਇਹ ਹੋਈ ਆ, ਇਹ ਅੱਗੇ ਕਦੇ ਨਹੀਂ ਹੋਈ ਇਸ ਤਰ੍ਹਾਂ ਦੀ।
ਅੱਛਾ।
ਪਹਿਲੀ ਵਾਰੀ ਹੋਈ ਆ।
ਤੇ ਕੀ ਲੱਗ ਰਿਹਾ ਕਿ ਪਿੰਡ ਤੋਂ ਬਾਹਰ ਦੇ ਕੁੱਤੇ ਆਏ ਨੇ, ਕੋਈ ਛੱਡ ਕੇ ਚਲੇ ਗਿਆ ਹੈ, ਕਿ ਇਸ ਤਰ੍ਹਾਂ ਦੀ ਕਿਉਂਕਿ ਕਰ ਰਹੇ ਨੇ?
ਹੈਗੇ ਵਿੱਚ ਬਾਹਰਲੇ ਵੀ ਫਿਰਦੇ ਆ ਕੁੱਤੇ, ਕੋਈ ਬਾਹਰੋਂ ਵੀ ਫਿਰਦੇ ਆ, ਕੁਛ ਇੱਥੇ ਨਾਲ ਰਲ ਜਾਂਦੇ ਆ, ਬੜਾ ਇਹ ਮਤਲਬ ਇਕੱਠੇ ਹੋ ਕੇ ਅਟੈਕ ਕਰਦੇ ਆ।
ਪੂਰਾ ਆਤੰਕ ਜਿਹੜਾ ਮਚਾਇਆ ਹੋਇਆ ਕੁੱਤਿਆਂ ਨੇ, ਇਸ ਤਰ੍ਹਾਂ ਦਾ ਲੱਗ ਰਿਹਾ। ਤੇ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਇੱਧਰ ਪਿੰਡ ਦੇ ਜਿਹੜੇ ਲੋਕ ਨੇ ਬੈਠੇ ਨੇ, ਹੱਥਾਂ ਵਿੱਚ ਸੋਟਿਆਂ ਨੇ ਤੇ ਛੋਟੇ ਛੋਟੇ ਬੱਚੇ ਦੇਖੋ ਸਕੂਲੋਂ ਜੇਕਰ ਆ ਰਹੇ ਨੇ ਤੇ ਉਹਨਾਂ ਦੀ ਸੇਫਟੀ ਲਈ ਉਹਨਾਂ ਦੇ ਪਰਿਵਾਰ ਦੇ ਦੇਖ ਲਓ ਬਜ਼ੁਰਗ ਜਿਹੜੇ ਭੱਜ ਕੇ ਜਾ ਰਹੇ ਨੇ ਕਿ ਕਿਤੇ ਉਹ ਕੋਈ ਕੁੱਤਾ ਉੱਤੇ ਅਟੈਕ ਨਾ ਕਰਦੇ, ਤੇ ਪੂਰੀ ਸੁਰੱਖਿਆ ਜਿਹੜੀ ਹੈ ਪਰਿਵਾਰ ਵੱਲੋਂ ਦਿੱਤੀ ਜਾ ਰਹੀ ਹੈ। ਬਿਲਕੁਲ ਬੇਬੇ ਜੀ, ਅਸੀਂ ਦੇਖ ਰਹੇ ਹਾਂ ਤੁਸੀਂ ਆਏ ਭੱਜ ਕੇ ਗਏ ਹੋ ਕਿ ਇੰਨੀ ਕੁ ਦੂਰੀ ਦੇ ਵਿੱਚ ਹੀ ਕੋਈ ਕੁੱਤਾ।
ਸਾਡਾ ਬੱਚਾ, ਸਾਨੂੰ ਡਰ ਲੱਗਦਾ ਸਾਡੇ ਬੱਚਿਆਂ ਨੂੰ ਵੀ ਕੁੱਤੇ ਨਾ ਫੜ ਲੈਣ। ਹਾਂਜੀ ਹਾਂਜੀ, ਇਹ ਬੱਚਾ ਸਕੂਲੋਂ ਆਇਆ, ਹੁਣ ਬੱਸ ਲਾਇਆ ਤੇ ਹੁਣ ਇਹਨੂੰ ਘਰੇ ਛੱਡਦੇ ਹਾਂ ਅਸੀਂ, ਆਪਦੇ ਲੈ ਕੇ ਜਾਂਦੇ ਹਾਂ। ਡਰ ਲੱਗਦਾ ਬੱਚਿਆਂ ਦਾ ਵੀ ਸਾਨੂੰ ਵੀ ਹੁਣ ਪੜ੍ਹ ਕੇ ਆਏ ਨੇ, ਟਾਈਮ ਨਾਲ ਸਾਨੂੰ ਮੂਹਰੇ ਖੜਨਾ ਪੈਂਦਾ ਗਾ।
ਬਿਲਕੁਲ, ਅਸੀਂ ਦੇਖਿਆ ਜਦੋਂ ਬੱਚਾ ਬੱਸ ਤੋਂ ਉਤਰਿਆ, ਤੁਸੀਂ ਭੱਜ ਕੇ ਗਏ ਕਿਉਂਕਿ ਇੰਨੀ ਕੁ ਦੂਰੀ ਦੇ ਵਿੱਚ ਹੀ ਕੋਈ ਕੁੱਤਾ ਅਟੈਕ ਨਾ ਕਰ ਦੇ।
ਪੋਤੀ ਹੈ ਮੇਰੀ।
ਕਿਤੇ ਨਾ ਕਿਤੇ ਡਰ ਹੈ ਨਾ।
ਹਾਂਜੀ, ਪੋਤੀ ਹੈ ਮੇਰੀ ਇਹ। ਫਿਰ ਸਾਨੂੰ ਹੁਣ ਭੱਜ ਕੇ ਜਾਣਾ ਪੈਂਦਾ, ਸਾਡਾ ਬੱਚਾ ਵੀ ਕਿਤੇ ਕੁੱਤੇ ਨਾ ਪੈ ਜਾਣ ਮਗਰ। ਹਾਂ, ਉਹ ਦੇਖ ਲਓ, ਉਧਰ ਵੀ ਐਂ ਸੋਟੀਆਂ ਚੱਕੀ ਫਿਰਦੇ ਆ।
ਇੱਧਰ ਵੀ ਤਸਵੀਰ ਦਿਖਾ ਸਕਦੇ ਹਾਂ। ਦੇਖੋ, ਇੱਕ ਪਿੰਡ ਦਾ ਇੱਕ ਹੋਰ ਵਿਅਕਤੀ ਜਿਹੜਾ ਆ ਰਿਹਾ ਹੈ ਤੇ ਉਹਦੇ ਹੱਥ ਵਿੱਚ ਵੀ ਸੋਟੀ ਜਿਹੜੀ ਹੈ ਨਜ਼ਰ ਆ ਰਹੀ ਹੈ। ਯਾਨੀ ਕਿ ਹਰ ਇੱਕ ਜਿਹੜਾ ਬਜ਼ੁਰਗ ਹੋਵੇ, ਬੱਚਾ ਹੋਵੇ, ਵੱਡਾ ਹੋਵੇ, ਉਹ ਜਿਹੜੀਆਂ ਸੋਟੀਆਂ ਲੈ ਕੇ ਖੜੇ ਨੇ। ਇੱਕ ਪਹਿਰਾ ਜਿਹੜਾ ਦਿੱਤਾ ਜਾ ਰਿਹਾ ਕਿ ਕੁੱਤਾ ਜਿਹੜਾ ਹੈ, ਕੋਈ ਵੀ ਖੁੰਕਾਰ ਕੁੱਤਾ ਗਲੀਆਂ ਦੇ ਵਿੱਚ ਨਾ ਘੁੰਮ ਸਕੇ। ਤੇ ਇਹ ਹਾਲਾਤ ਨੇ ਬਾਪੂ ਸੂਰਤ ਸਿੰਘ ਖਾਲਸਾ ਦੇ ਪਿੰਡ ਦੇ। ਹਾਲਾਂਕਿ ਉਹਨਾਂ ਦੀ ਪਰਸੋਂ ਜਿਹੜੀ ਇਹ ਡੈਥ ਹੋਈ ਹੈ, ਅਫਸੋਸ ਹੈ, ਬਹੁਤ ਜ਼ਿਆਦਾ ਦੁੱਖ ਦੀ ਘੜੀ ਸੀ ਉਹ, ਲੇਕਿਨ ਉਹਨਾਂ ਦੇ ਪਿੰਡ ਦੇ ਵਿੱਚ ਜਿਹੜੇ ਕੁੱਤਿਆਂ ਨੇ ਜਿਹੜਾ ਆਤੰਕ ਮਚਾਇਆ, ਕਿਤੇ ਨਾ ਕਿਤੇ ਉਹ ਲੋਕ ਜਿਹੜੇ ਨੇ ਪੂਰੀ ਤਰ੍ਹਾਂ ਡਰੇ ਹੋਏ ਨੇ ਤੇ ਪ੍ਰਸ਼ਾਸਨ ਅਜੇ ਸੁਣਵਾਈ ਨਹੀਂ ਕਰ ਰਿਹਾ। ਉਹਨਾਂ ਵੱਲੋਂ ਜੋ ਹੈ ਹਾਈਵੇ ਵੀ ਜਾਮ ਕੀਤਾ ਗਿਆ ਸੀ, ਲੇਕਿਨ ਹੁਣ ਲੋੜ ਹੈ ਪ੍ਰਸ਼ਾਸਨ ਜਾਗੇ ਕਿ ਜਿਹੜੀ ਇਹਨਾਂ ਦੇ ਦਿਲਾਂ ਦੇ ਵਿੱਚ ਦਹਿਸ਼ਤ ਫੈਲੀ ਹੋਈ ਹੈ, ਉਸ ਨੂੰ ਜੋ ਹੈ ਖਤਮ ਕੀਤਾ ਜਾ ਸਕੇ। ਕੈਮਰਾਮੈਨ ਜਸਵਿੰਦਰ ਸਿੰਘ ਦੇ ਨਾਲ ਕੁਲਵੀਰ ਰਾਏ, ਸੁਰਖਾਬ ਤੇ ਰਹਿਮਤ ਟੀਵੀ, ਲੁਧਿਆਣਾ।